ਦੀਦਾਰ ਸੰਧੂ ਸਾਹਿਬ ਦਾ ਇੱਕ ਗੀਤ ਸੀਗਾ, ਇੱਥੇ ਬੈਠੇ ਨੇ ਕਈਆਂ ਦੇ ਗੁਰੂ ਮੁੰਨ ਤੇ ਅਜੇ ਕੋਈ ਚੇਲਾ ਨਹੀਂ ਮੁੰਨਿਆ। ਇਸੇ ਲੜੀ 'ਚ ਅੱਜ ਆਪਾਂ ਗੱਲ ਕਰੀਏ ਸੰਧੂ ਸਾਹਿਬ ਦੇ ਜਿਹੜੇ ਸ਼ਾਗਿਰਦ ਹੋਏ ਆ, ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਇਸ ਸਿਲਸਿਲੇ 'ਚ ਆਪਾਂ ਅੱਜ ਉਹਨਾਂ ਦੇ ਸ਼ਾਗਿਰਦਾਂ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਪਹਿਲਾਂ ਮੈਂ ਆਪ ਦਾ ਦੱਸ ਦਿਆਂ, ਮੈਂ ਤੇ ਬਾਈ ਗੁਰਵਿੰਦਰ ਔਲਖ ਅਸੀਂ ਅੱਜ ਉਚੇਚੇ ਤੌਰ 'ਤੇ ਪਹੁੰਚੇ ਸੀ ਲੁਧਿਆਣਾ 'ਚ ਸੰਧੂ ਸਾਹਿਬ ਦੇ ਸ਼ਾਗਿਰਦਾਂ ਕੋਲੇ। ਉਹਨਾਂ ਦੇ ਜਿਹੜੇ ਸਭ ਤੋਂ ਲਾਡਲੇ ਸ਼ਾਗਿਰਦ ਹੈ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ। ਮੇਰੀ ਮੁਰਾਦ ਮੀਤ ਡੇਹਲੋਂ ਜੀ ਤੋਂ ਮੇਰੇ ਨਾਲ ਨੇ। ਮੀਤ ਡੇਹਲੋਂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ ਅੱਜ।
Thank you.
ਤੇ ਹੁਣ ਆਪਾਂ ਗੱਲ ਕਰੀਏ ਪਹਿਲਾਂ ਤੁਹਾਡੇ ਪਿਛੋਕੜ ਦੀ ਥੋੜ੍ਹੀ ਜਿਹੀ।
ਹਾਂਜੀ।
ਤੁਸੀਂ ਕਿੱਥੋਂ ਦੇ ਮਤਲਬ ਰਹਿਣ ਵਾਲੇ ਹੋ, ਕਿੱਥੋਂ ਦੇ ਜੰਮਪਲ ਹੋ?
ਮੇਰਾ ਪਿੰਡ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਡੇਹਲੋਂ ਪਿੰਡ ਆ ਜੀ।
ਠੀਕ ਹੈ ਜੀ।
ਬਹੁਤ ਮਸ਼ਹੂਰ ਆ, ਥਾਣਾ ਡੇਹਲੋਂ ਮਸ਼ਹੂਰ ਆ ਜੀ, ਉੱਥੋਂ ਦਾ ਜੰਮਪਲ ਆ ਜੀ।
ਠੀਕ ਹੈ। ਤੇ ਇਸ ਚਲੋ ਸੰਧੂ ਸਾਹਿਬ ਦੇ ਤੁਸੀਂ ਸ਼ਾਗਿਰਦ ਪਏ, ਇਸ ਲਾਈਨ 'ਚ ਆਉਣ ਦਾ ਤੁਹਾਡਾ ਕਿਵੇਂ ਤੁਹਾਡਾ ਸਬੱਬ ਬਣਿਆ ਜਾਂ ਕੀ ਤੁਹਾਡਾ ਮਨਸ਼ਾ ਸੀ ਦਿਮਾਗ 'ਤੇ, ਇੱਧਰ ਆਉਣ ਦਾ ਤੁਹਾਡਾ ਕੀ ਸੀ ਜਰੀਆ?
ਇਹ ਤੁਸੀਂ ਬਹੁਤ ਹੀ ਪਿਆਰੀ ਔਰ ਵਧੀਆ ਗੱਲ ਮੇਰੇ ਤੋਂ ਪੁੱਛੀ ਆ ਜੀ। ਇਹ ਗੱਲ 1973 74 ਦੀ ਆ। ਮੇਰਾ ਜਿਹੜਾ ਜਨਮ ਆ 30 ਅਪ੍ਰੈਲ 1964 ਦਾ ਜੀ।
64 ਦਾ, ਠੀਕ ਹੈ ਜੀ।
ਹਾਂਜੀ, ਮੇਰੀ ਸਿਸਟਰ ਵਿਆਹੀ ਗਈ ਸੀ, ਮੈਂ ਛੋਟਾ ਜਿਹਾ ਹੁੰਦਾ ਉਹਦੇ ਨਾਲ ਮੇਰਾ ਪਿਆਰ ਸੀ, ਪਿੰਡ ਰਾਮਗੜ੍ਹ ਸਰਦਾਰਾਂ ਸੇਖੇ ਦੇ ਨੇੜੇ।
ਠੀਕ ਹੈ।
ਤੇ ਉੱਥੇ ਛੋਟਾ ਹੁੰਦਾ ਪੜ੍ਹਨ ਲੱਗ ਗਿਆ ਸੀ। ਉਹ 73 74 ਜਦੋਂ ਦੀਦਾਰ ਸੰਧੂ ਸਾਹਿਬ ਦਾ ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ EP record ਆਇਆ ਸੀ, ਇੱਕ ਪਾਸੇ ਇਹ ਸੀ, ਦੂਜੇ ਪਾਸੇ ਮੇਲ ਸੁੱਕਾ ਨਾ ਜਾਵੇ, ਹਾਂਜੀ, ਮੈਂ ਇੱਕ ਸੰਤਾਂ ਦੇ ਡੇਰੇ ਰਹਿੰਦਾ ਸੀ।
ਸਨੇਹ ਲਤਾ ਜੀ ਨਾਲ। ਠੀਕ ਹੈ।
ਡੇਰੇ ਦੇ ਵਿੱਚ ਸੇਵਾ ਕਰਦੇ ਸੀ। ਉੱਥੋਂ ਦਾ ਇੱਕ ਬੰਦਾ ਰਾਮ ਰਤਨ ਨਾਂ ਦਾ ਸਪੀਕਰ ਲਾਉਂਦਾ ਸੀ ਪਿੰਡਾਂ ਦੇ ਵਿੱਚ।
ਠੀਕ ਹੈ।
ਉਹ ਡੇਰੇ 'ਚੋਂ ਹੀ ਜਾਂਦਾ ਸੀ, ਡੇਰੇ 'ਚ ਹੀ ਆ ਕੇ ਸਪੀਕਰ ਰੱਖਦਾ ਸੀ।
ਠੀਕ ਹੈ।
ਉਹ ਜਦੋਂ ਇਹ ਕਿਤੇ ਸਪੀਕਰ ਬਨੇਰਿਆਂ 'ਤੇ ਵੱਜਦਾ ਸੀ, ਪਤਾ ਨਹੀਂ ਇਹ ਗੀਤ ਜਦੋਂ ਚੱਲਦੇ ਸੀ ਤਾਂ ਮੇਰੇ ਅੰਦਰ ਕੀ ਇੱਕ ਇਹ ਆਵਾਜ਼ ਐਸੀ ਸੀ ਜਿਹੜੀ ਘਰ ਘਰ ਰਹਿੰਦੀ ਸੀ, ਇਹ ਗੀਤ ਜਿਹੜੇ ਦੋ ਸੀ।
ਠੀਕ ਹੈ। ਅੱਛਾ, ਉਦੋਂ ਬਾਅਦ ਤੁਸੀਂ ਕਿਵੇਂ ਮਤਲਬ ਆਪਦਾ ਕਾਇਮ ਕੀਤਾ ਇਹਨਾਂ ਨਾਲ ਰਾਬਤਾ ਵੀ ਸੰਧੂ ਸਾਹਿਬ ਨੂੰ ਚਲੋ ਮਿਲਿਆ ਜਾਵੇ ਤੁਹਾਡੇ ਕਸ਼ਿਸ਼?
ਹਾਂਜੀ, ਚਲੋ ਮੈਂ ਉੱਥੇ ਮੈਟ੍ਰਿਕ ਮਲੌਦ ਸਕੂਲ ਤੋਂ ਕਰਕੇ ਫਿਰ ਮੈਂ ਪਿੰਡ ਆ ਕੇ ਇੱਥੇ ਆਰੀਆ ਕਾਲਜ 'ਚ ਲੁਧਿਆਣੇ ਪੜ੍ਹਨ ਲੱਗ ਗਿਆ ਜੀ।
ਠੀਕ ਹੈ।
ਇੱਥੇ ਲੰਘਦੇ ਕਰਦੇ ਦਰਸ਼ਨ ਕਰਦੇ ਰਹਿੰਦੇ ਸੀ।
ਅੱਛਾ।
ਫਿਰ ਮੈਨੂੰ ਮੇਰੇ ਨੇੜੇ ਪਿੰਡ ਰੁੜਕੇ ਦਾ ਇੱਕ ਮੁੰਡਾ ਪੱਪੂ ਬੱਪੂ ਸੀ, ਉਹਨੇ ਦੱਸਿਆ ਵੀ ਸਿਆੜ ਬੰਦੇ ਦੇ, ਸਿਆੜ ਪਿੰਡ ਦੇ ਜੋ ਸਾਜੀ ਨੇ ਉਹ ਦੀਦਾਰ ਸੰਧੂ ਦੇ ਨੇ, ਵੀ ਤੂੰ ਉਹਨਾਂ ਨੂੰ ਕਿਉਂ ਨਹੀਂ ਮਿਲ ਲੈਂਦਾ, ਵੀ ਤੂੰ ਵੀ ਜੇ ਉਹ ਤੈਨੂੰ ਤੇਰੇ ਨੇੜੇ ਲਾ ਦੇਣਗੇ।
ਠੀਕ ਹੈ। ਅੱਛਾ। ਠੀਕ ਹੈ। ਠੀਕ ਹੈ, ਠੀਕ ਹੈ।
ਉਹਨੇ ਮੈਨੂੰ ਸਬੱਬ ਬਣਾਇਆ, ਮੈਂ ਸੁਖਦੇਵ ਸੁੱਖਾ ਮਾਸਟਰ ਜੀ ਨੂੰ ਜਾ ਕੇ ਸਿਆੜ ਮਿਲਿਆ। ਬਹੁਤ ਘੱਟ ਮਿਲਦੇ ਸੀ, ਹਰ ਰੋਜ਼ ਪ੍ਰੋਗਰਾਮ ਹੁੰਦੇ ਸੀ।
ਅੱਛਾ।
ਔਰ ਪ੍ਰੋਗਰਾਮ ਚਾਹੇ ਅੱਧੀ ਰਾਤ ਨੂੰ ਆਉਣਾ ਉਹਨਾਂ ਨੇ, ਜਾਣਾ ਪਿੰਡ ਹੀ ਆ, ਪਿੰਡੋਂ ਹੀ ਆਉਣਾ ਦੁਬਾਰੇ।
ਸੁੱਖਾ ਜੀ ਨੇ?
ਹਾਂਜੀ, ਫੱਕਰ ਦੇ ਸੁੱਖਾ ਜੀ ਉਹ ਪਹਿਲਾਂ।
ਸੁੱਖਾ ਦੋਨੇ ਭਰਾ।
ਹਾਂਜੀ,
ਇਹ ਪੇਟੀ ਵਜਾਉਂਦੇ ਰਹੇ ਸੰਧੂ ਸਾਹਿਬ ਨਾਲ ਕਾਫੀ ਚਿਰ?
ਹਾਂਜੀ, ਪੈਰਾਂ ਵਾਲੀ ਪੇਟੀ ਵਜਾਉਂਦੇ ਸੀ ਜੀ, ਡਬਲ ਪੱਖਾ ਹੱਥ ਨਾਲ ਵਜਾਉਂਦੇ ਸੀ। ਇਹ ਕਿਸੇ ਕਿਸੇ ਮਾਸਟਰ ਨੂੰ ਹੀ ਆਉਂਦਾ।
ਹਾਂ, ਮਤਲਬ ਆਪਾਂ ਸੰਧੂ ਸਾਹਿਬ ਦੀਆਂ ਫੋਟੋਆਂ ਦੇਖਦੇ ਹਾਂ, ਜਦੋਂ ਦੇਖੀਏ ਤਾਂ ਮਤਲਬ ਬੈਠ ਕੇ ਵਜਾ ਰਹੇ ਆ।
ਹਾਂਜੀ, ਇਹ ਲੁਧਿਆਣੇ ਦੇ ਦੋ ਤਿੰਨ ਕੁ ਮਾਸਟਰ ਹੋਏ ਨੇ ਜਿਹੜੇ ਬੰਦੇ ਡਬਲ ਪੱਖੇ ਵਾਲੀ, ਪੈਰਾਂ ਵਾਲੇ ਪੱਖੇ ਵਾਲੀ ਪੇਟੀ ਵਜਾਉਂਦੇ ਸੀਗੇ ਜੀ।
ਅੱਛਾ, ਠੀਕ ਹੈ। ਅੱਛਾ, ਉਹਨਾਂ ਨਾਲ ਫਿਰ ਤੁਸੀਂ ਰਾਬਤਾ ਕਿਵੇਂ, ਕਿੱਥੇ ਮਿਲੇ ਤੁਹਾਨੂੰ ਉਹ?
ਕਾਇਮ ਕੀਤਾ ਜੀ ਮੈਂ। ਉਹ ਮੈਂ ਉਹਨਾਂ ਦੇ ਸਿਆੜ ਪਿੰਡ ਜਾਂਦਾ ਰਿਹਾ ਜੀ, ਬਹੁਤ ਸਾਈਕਲ 'ਤੇ ਜਾਂਦਾ ਸੀ, ਬਹੁਤ ਗੇੜੇ ਲੱਗੇ ਮੇਰੇ, ਕਈ ਮਹੀਨਿਆਂ ਬਾਅਦ ਮੈਨੂੰ ਮਿਲੇ ਇਹ।
ਹੂੰ ਹੂੰ। ਅੱਛਾ
ਅਤੇ ਜਦੋਂ ਵਿਹਲੇ ਸੀਗੇ ਫਿਰ ਇਹਨਾਂ ਨੇ ਮੇਰੇ ਗੀਤ ਸੁਣੇ, ਗੀਤ ਸੁਣ ਕੇ ਉਹਨਾਂ, ਹਾਂਜੀ ਲਿਖ ਲੈਂਦਾ ਸੀ ਮੈਂ।
ਅੱਛਾ, ਉਦੋਂ ਤੁਸੀਂ ਲਿਖ ਲੈਂਦੇ ਸੀ? ਠੀਕ ਹੈ,
ਫਿਰ ਮੈਨੂੰ ਉਹਨਾਂ ਨੇ ਆਪ ਹੀ ਕਿਹਾ ਵੀ ਤੈਨੂੰ ਕਿਉਂ ਨਹੀਂ ਤੈਨੂੰ ਮੈਂ ਸ਼ਾਗਿਰਦ ਬਣਾ ਦਾਂ ਦੀਦਾਰ ਸੰਧੂ ਦਾ। ਮੈਂ ਕਹਿੰਦਾ ਸੀ ਮੇਰੇ ਗੀਤ ਗਾ ਲੈਣਗੇ, ਮੈਂ ਕਹਿੰਦਾ ਸੀ।
ਠੀਕ ਹੈ, ਠੀਕ ਹੈ।
ਮੈਂ ਕਿਹਾ ਜੀ ਇੱਦੂ ਵੱਡੀ ਗੱਲ ਕਿਹੜੀ ਆ।
ਹਾਂ ਹਾਂ ਹਾਂ,
ਫਿਰ ਉਹਨਾਂ ਨੇ ਮੈਨੂੰ ਥੋੜ੍ਹੇ ਦਿਨਾਂ 'ਚ ਹੀ ਟਾਈਮ ਦਿੱਤਾ, ਫਿਰ ਲੁਧਿਆਣੇ ਦਫ਼ਤਰਾਂ ਦੇ ਵਿੱਚ ਟਾਈਮ ਦਿੱਤਾ ਸੀ ਵੀ ਫਲਾਨੇ ਦਿਨ ਤੂੰ ਇੰਨੇ ਵਜੇ ਆ ਜੀ।
ਠੀਕ ਹੈ।
ਅਤੇ 1984 ਦੀ ਆ, ਮੈਨੂੰ ਦਿਨ ਨਹੀਂ ਯਾਦ।
ਅੱਛਾ, ਮਤਲਬ ਕਾਫੀ ਲੰਮੇ ਸਮੇਂ ਬਾਅਦ ਮੇਲ ਹੋਇਆ ਤੁਹਾਡਾ। ਜਿਵੇਂ ਆਪਾਂ ਦੇਖੀਏ 74 ਤੋਂ 84, 10 ਸਾਲਾਂ ਦਾ ਗੈਪ ਹੈ।
ਹਾਂਜੀ ਹਾਂਜੀ, 10 ਸਾਲ ਹੋ ਗਏ। ਹਾਂਜੀ ਹਾਂਜੀ,
ਉਸ ਸਮੇਂ ਦੇ ਵਿੱਚ ਮੰਨ ਲਓ ਵੀ ਤੁਸੀਂ ਦੀਦਾਰ ਸੰਧੂ ਸਾਹਿਬ ਨਾਲ 8-9 ਕੁੜੀਆਂ ਉਦੋਂ ਪਹਿਲਾਂ ਗਾ ਕੇ ਚਲ ਗਈਆਂ ਸੀ।
ਚਲੀਆਂ ਗਈਆਂ ਸੀ।
ਜੇ ਜਦੋਂ ਸਨੇਹ ਲਤਾ ਦਾ ਰਿਕਾਰਡ ਆਇਆ, ਉਦੋਂ ਬਾਅਦ ਤਾਂ ਬਹੁਤ ਮਤਲਬ ਕੁਲਦੀਪ ਕੌਰ, ਪਰਮਿੰਦਰ ਸੰਧੂ ਜੀ, ਤੁਹਾਡਾ ਮਤਲਬ ਮੇਲ ਹੋਇਆ ਉਦੋਂ ਤਾਂ ਅਮਰ ਨੂਰੀ ਆ ਗਈ ਸੀ ਮੇਰੇ ਖਿਆਲ।
ਹਾਂਜੀ ਹਾਂਜੀ ਹਾਂਜੀ, ਅਮਰ ਨੂਰੀ ਸੀਗੀ।
ਠੀਕ ਹੈ। ਅੱਛਾ, ਫਿਰ ਉਦੋਂ ਤੁਹਾਨੂੰ ਦਫ਼ਤਰ 'ਚ ਬੁਲਾਇਆ ਇੱਥੇ, ਤੇ ਤੁਹਾਨੂੰ ਫਿਰ ਸੰਧੂ ਸਾਹਿਬ ਆਪ ਮਿਲੇ, ਕੀ ਹੋਇਆ ਉਹਦੇ ਬਾਰੇ ਵੀ ਦੱਸੋ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਮੈਨੂੰ ਉਹਦੀ ਮੈਂ ਪੂਰੀ ਗੱਲ ਦੱਸਦਾ ਜੀ ਸ਼ਾਗਿਰਦੀ ਤੱਕ।
ਅੱਛਾ।
ਅੰਦਰ ਜਦੋਂ ਸੰਧੂ ਸਾਹਿਬ ਆਏ, ਮੈਨੂੰ ਪਹਿਲਾਂ ਕਿਸੇ ਨੇ ਕਿਹਾ ਵੀ ਉਹ ਆ ਕੇ ਚਮਕੀਲੇ ਦੇ ਦਫ਼ਤਰ 'ਚ ਵੜਨਗੇ।
ਹੂੰ ਹੂੰ।
ਉਹ ਆਏ, BRW ambassador car ਸੀ, BRW 6816, ਅਤੇ ਉਹਦੇ 'ਚ ਉਤਰੇ ਸਿੱਧੇ, ਸਹੀ ਗੱਲ ਸੀ, ਚਮਕੀਲਾ ਜੀ ਦੇ ਦਫ਼ਤਰ ਚਲੇ ਗਏ।
ਠੀਕ ਹੈ, ਠੀਕ ਹੈ। ਇੱਕ
ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਚਮਕੀਲਾ ਜੀ ਅੰਦਰ ਹੈਗੇ ਸੀ ਜਾਂ ਨਹੀਂ। ਚਲੋ ਸੁੱਖਾ ਜੀ ਨੇ ਉਹਨਾਂ ਨੂੰ ਜਾ ਕੇ ਅਰਜ਼ ਕਰੀ ਜੀ ਮੈਂ ਤੁਹਾਡਾ ਸ਼ਾਗਿਰਦ ਪਾਉਣਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਆਪਾਂ ਜਲਦੀ ਜਾਣਾ, ਲਿਆਓ ਤੁਸੀਂ, ਕਿਉਂਕਿ ਸੁੱਖਾ ਜੀ ਤੋਂ ਉਹਨਾਂ ਨੂੰ ਇਤਬਾਰ ਸੀ ਵੀ ਕਿਸੇ ਵਧੀਆ ਬੰਦੇ ਨੂੰ ਪਾਊ ਮੇਰਾ ਸ਼ਾਗਿਰਦ, ਉਹਨਾਂ ਦੇ ਕੋਈ ਜਿਹਨ ਦੀ ਇਹ ਗੱਲ ਸੀ।
ਠੀਕ ਹੈ, ਗਲਤ ਅੰਸ਼ ਨੂੰ ਨਹੀਂ ਠੀਕ ਹੈ।
ਮੈਨੂੰ ਅੰਦਰ ਬੁਲਾਇਆ ਗਿਆ ਅਤੇ ਅੰਦਰ ਜਾ ਕੇ ਪੁੱਛਿਆ ਗਿਆ ਵੀ ਕੀ ਕੀ ਕਰੀਏ ਜੀ, ਵੀ ਕੀ ਉਸਤਾਦੀ ਸ਼ਾਗਿਰਦੀ 'ਚ। ਉਹ ਕਹਿੰਦੇ ਵੀ ਪੱਗ ਲੈ ਆਓ, ਲੱਡੂਆਂ ਦਾ ਡੱਬਾ ਲੈ ਆਓ ਬਸ।
ਅੱਛਾ, ਠੀਕ ਹੈ, ਰਸਮੀ ਤੌਰ 'ਤੇ।
ਹਾਂਜੀ, ਫਿਰ ਅਸੀਂ ਪੱਗ ਦਾ ਰੰਗ ਪੁੱਛਿਆ ਉਹਨਾਂ ਨੂੰ, ਉਹਨਾਂ ਨੇ ਸਪੈਸ਼ਲ ਕਿਹਾ, ਕਹਿੰਦੇ ਗਾਜਰੀ ਰੰਗ ਲੈ ਕੇ ਆਇਓ।
ਅੱਛਾ, ਸੰਧੂ ਸਾਹਿਬ ਦਾ ਪਸੰਦੀਦਾ ਰੰਗ ਸੀ ਥੋੜ੍ਹਾ ਜਿਹਾ।
ਹਾਂਜੀ, ਉਹਨਾਂ ਨੇ ਮਤਲਬ ਆਪਦੇ ਮੂੰਹੋਂ ਕਿਹਾ ਸੀ ਵੀ ਕਹਿੰਦੇ ਗਾਜਰੀ ਰੰਗ ਲਿਆਇਓ।
ਠੀਕ ਹੈ,
ਫਿਰ ਮੈਂ ਅਤੇ ਉਹਨਾਂ ਦਾ ਸੈਕਟਰੀ ਬਿੱਲਾ ਹੁੰਦਾ ਸੀ ਜੀ ਰੱਜੋ ਵਾਲੀਆ, ਅਸੀਂ ਰਿਕਸ਼ੇ ਦੇ ਉੱਤੇ, ਉਦੋਂ ਕੋਈ ਪੁਲ ਨਹੀਂ ਸੀ ਬਣਿਆ, ਗਿੱਲ ਚੌਂਕ ਦੇ ਵਿੱਚ ਉੱਥੇ ਪੱਗਾਂ ਦੀ ਦੁਕਾਨ ਸੀ, ਉੱਥੋਂ ਪੱਗ ਲੈ ਕੇ ਅਸੀਂ ਆ ਗਏ, ਲੱਡੂਆਂ ਦਾ ਡੱਬਾ ਲਿਆਂਦਾ ਅਤੇ ਰਸਮ ਦੇ ਵਜੋਂ ਚਮਕੀਲਾ ਜੀ, ਸੰਧੂ ਸਾਹਿਬ ਉਹਨਾਂ ਦੀ ਮੇਨ ਕੁਰਸੀ 'ਤੇ ਬੈਠੇ ਸੀ, ਚਮਕੀਲਾ ਜੀ ਨਾਲ ਬੈਠੇ ਸੀ।
ਠੀਕ ਹੈ, ਠੀਕ ਹੈ। ਹਾਂ,
ਚਮਕੀਲਾ ਜੀ ਪਰੇ ਨੂੰ ਹਟ ਕੇ ਕਹਿੰਦੇ ਮੀਤ ਤੂੰ ਇੱਧਰ ਆ ਜਾ, ਵੀ ਆ ਕੇ ਵੀ ਰਸਮ ਕਰ ਲਾ।
ਇਹ ਅਕਸਰ ਹੀ ਸੰਧੂ ਸਾਹਿਬ ਚਮਕੀਲੇ ਦਫ਼ਤਰ 'ਚ ਉਹਨਾਂ ਦੀ ਮੇਨ ਕੁਰਸੀ 'ਤੇ ਬੈਠਦੇ ਸੀ।
ਹਾਂਜੀ, ਇਹ ਮੈਂ ਸੁਣਿਆ ਸੀ ਵੀ ਚਮਕੀਲਾ ਜੀ ਦਫ਼ਤਰ ਆਪਦੀ ਮੇਨ ਕੁਰਸੀ ਛੱਡ ਕੇ ਸੰਧੂ ਸਾਹਿਬ ਨੂੰ ਉਹ ਨਾਲ ਬਹਿ ਜਾਂਦੇ ਸੀ।
ਠੀਕ ਹੈ,
ਉਹਨਾਂ ਲੋਕਾਂ ਤੋਂ ਸੁਣਿਆ ਸੀ। ਜਦੋਂ ਮੈਂ ਅੰਦਰ ਗਿਆ ਤਾਂ ਮੈਂ ਅੱਖੀਂ ਜਾ ਕੇ ਦੇਖਿਆ ਕਿ ਵਾਕਈ ਦੀਦਾਰ ਸੰਧੂ ਸਾਹਿਬ ਚਮਕੀਲੇ ਦੀ ਮੇਨ ਕੁਰਸੀ 'ਤੇ ਬੈਠੇ ਸੀ, ਚਮਕੀਲਾ ਜੀ ਨਾਲ ਬੈਠੇ ਸੀ।
ਉਹੀ ਚੀਜ਼। ਠੀਕ ਹੈ, ਠੀਕ ਹੈ। ਫਿਰ
ਅਤੇ ਚਲੋ ਚਮਕੀਲਾ ਜੀ ਨੇ ਫਿਰ ਮੈਨੂੰ ਕਿਹਾ ਪੱਗ ਲੈ ਜਾਂਦੀ, ਲੱਡੂਆਂ ਦਾ ਡੱਬਾ ਲੈ ਜਾਂਦਾ ਜੀ।
ਠੀਕ,
ਤੇ ਇੱਕ ਖੰਮਣੀ ਲੈ ਕੇ ਆਉਣੀ ਸੀਗੀ, ਉਹ ਜਿਹੜੇ ਮੇਰੇ ਗੁੱਟ ਤੇ ਬੰਨਣੀ ਸੀ ਉਹਨਾਂ ਨੇ, ਤੇ ਉਹ ਅਸੀਂ ਭੁੱਲ ਆਏ।
ਠੀਕ ਹੈ। ਅੱਛਾ, ਠੀਕ ਹੈ।
ਚਲੋ ਕਹਿੰਦੇ ਹੋ ਗਏ ਵੀ ਖੰਮਣੀ ਕਿੱਥੇ ਆ, ਖੰਮਣੀ ਕਿੱਥੇ ਆ। ਚਲੋ ਸਾਰੇ ਜਣੇ ਚੁੱਪ ਕਰ ਗਏ, ਭੁੱਲੇ ਆਏ ਸੀ। ਜਦ ਹੀ ਚਮਕੀਲਾ ਜੀ ਬੋਲ ਪਏ, ਉਹ ਕਹਿੰਦੇ ਉਸਤਾਦ ਜੀ, ਸੰਧੂ ਸਾਹਿਬ ਨੂੰ ਕਹਿੰਦੇ ਵੀ ਆਪਾਂ ਸ਼ਗਨ ਹੀ ਕਰਨਾ।
ਅੱਛਾ। ਅੱਛਾ। ਹਾਂ।
ਕਹਿੰਦੇ ਆ ਲੱਡੂ ਵਾਲੇ ਡੱਬੇ ਦੇ ਨਾਲ ਲਾਲਾ ਧਾਗਾ ਬੰਨਿਆ ਹੋਇਆ ਵੀ ਇਹ ਖੋਲ੍ਹ ਲਓ, ਇਹੀ ਬੰਨ ਦਿਓ ਮੀਤ ਦੇ।
ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਮਤਲਬ ਇਹ ਵਿਲੱਖਣ ਗੱਲ ਹੈ ਇੱਕ ਤਰ੍ਹਾਂ ਦੀ। ਮਤਲਬ ਅਮਰ ਸਿੰਘ ਚਮਕੀਲੇ ਦੇ ਬੋਲ ਹੋਏ ਸੀ ਤੇ ਸੰਧੂ ਸਾਹਿਬ ਨੇ ਮਤਲਬ ਤੁਹਾਨੂੰ ਫਿਰ ਉਹ ਜਿਹੜਾ ਆਪਣੇ ਡੱਬਿਆਂ ਦੇ ਉੱਤੇ ਧਾਗਾ ਬੰਨ੍ਹਿਆ ਹੁੰਦਾ ਲਾਲ ਰੰਗ ਦਾ,
ਹਾਂਜੀ ਹਾਂਜੀ ਹਾਂਜੀ, ਬੰਨਿਆ ਲਾਲ ਹੁੰਦਾ ਉਹ। ਚਮਕੀਲਾ ਜੀ ਕਹਿੰਦੇ ਵੀ ਆਪਾਂ ਹੁਣ ਕਾਹਨੂੰ ਖੰਮਣੀ ਦੇ ਚੱਕਰ 'ਚ ਪੈਣਾ, ਵੀ ਲਾਲ ਰੰਗ ਦਾ ਸ਼ਗਨ ਕਰਨਾ ਆਪਾਂ, ਇਹ ਜਿਹੜੀ ਰੱਸੀ ਇਹਦੀ ਆ ਧਾਗਾ ਬੰਨਿਆ ਹੋਇਆ ਇਹੀ ਕਰ ਦਿਓ।
ਸ਼ਗਨ ਵਜੋਂ।
ਤਾਂ ਇਹੀ ਗੱਲ ਹੋਈ ਤੇ ਉਹਨਾਂ ਨੇ ਉਹੀ ਮੇਰੇ ਬੰਨਿਆ ਤੇ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੰਨੀ ਗੱਲ ਉਦੋਂ ਮੇਰੇ ਤੋਂ ਇਹ ਗਲਤੀ ਹੋਈ ਹੈ ਕਿ ਮੈਂ ਉਦੋਂ ਫੋਟੋਆਂ ਨਹੀਂ ਖਿੱਚ ਸਕਿਆ, ਤੇ ਮੇਰੇ ਇੰਨੇ ਦਿਮਾਗ 'ਚ ਨਹੀਂ, ਮੈਨੂੰ ਖੁਸ਼ੀ ਵੀ ਇੰਨੀ ਸੀ ਮੈਂ ਉਹਨਾਂ ਦਾ ਸ਼ਾਗਿਰਦ ਪੈ ਰਿਹਾ।
ਠੀਕ ਹੈ। ਠੀਕ ਹੈ। ਕੁਛ ਉਦੋਂ ਫਿਰ ਟੈਕਨੋਲੋਜੀ ਵੀ ਮਤਲਬ ਇੰਨੀ ਹੈ ਨਹੀਂ ਸੀ ਵੀ ਕੋਈ ਕੈਮਰੇ ਵਾਲਾ ਜਾਂ ਕੋਈ ਸਾਧਨ, ਕੋਈ ਦਿਮਾਗ 'ਚ ਉਹ ਗੱਲ ਹੈ ਨਹੀਂ ਸੀ।
ਨਹੀਂ ਹੋ ਜਾਣਾ ਸੀ ਪਰ ਦਿਮਾਗ 'ਚ ਨਹੀਂ ਆਈ ਜੀ, ਬਸ ਸਮਝ ਤੋਂ ਬਾਹਰ ਹੋ ਗਈ ਗੱਲ ਇਹ। ਹੁਣ ਅੱਜ ਪਛਤਾਉਂਦੇ ਆ।
ਚਲੋ ਚਲੋ, ਠੀਕ ਠੀਕ ਹੈ, ਠੀਕ ਹੈ। ਮਤਲਬ ਅਮਰ ਸਿੰਘ ਚਮਕੀਲਾ ਉਦੋਂ ਮੌਜੂਦ ਸੀ ਉਸ ਟਾਈਮ?
ਮੌਜੂਦ ਸੀਗੇ ਜੀ ਉਹਨਾਂ ਦੇ ਸ਼ਾਗਿਰਦ ਕਿੱਕਰ ਡਾਲੇ ਵਾਲਾ ਚਮਕ, ਇਹ ਹੈਗੇ ਸੀ ਕੋਲੇ, ਤੇ ਹੋਰ ਮੁੰਡੇ ਕਾਫੀ ਸੀਗੇ ਮੈਂ ਜਿਹਨੂੰ ਨਹੀਂ ਜਾਣਦਾ ਸੀ।
ਠੀਕ ਹੈ। ਠੀਕ ਹੈ। ਤੇ ਉਦੋਂ ਬਾਅਦ ਫਿਰ ਤੁਹਾਡਾ ਦਫ਼ਤਰ ਰੋਜ਼ ਆਉਣਾ ਜਾਣਾ ਹੋ ਗਿਆ ਜਾਂ ਫਿਰ ਤੁਸੀਂ ਡੇਲੀ ਵਾਂਗੂ ਆਉਂਦੇ ਸੀ?
ਫਿਰ ਕਾਫੀ ਹਾਂਜੀ ਹਾਂਜੀ, ਡੇਲੀ ਵਾਂਗੂ ਤਾਂ ਨਹੀਂ, ਕਦੇ ਕਦਾਈ ਆ ਜਾਂਦੇ ਸੀ।
ਅੱਛਾ।
ਉਦੋਂ ਬਾਅਦ ਫਿਰ ਇੱਕ ਸਬੱਬ ਬਣਿਆ ਜੀ, ਉਹ ਉਸਤਾਦੀ ਸ਼ਾਗਿਰਦੀ ਦਾ ਅਸਲੀ ਜੋ ਰੂਪ ਆ ਉਹ ਮੈਂ ਪੇਸ਼ ਕਰਨਾ ਚਾਹੁੰਦਾ ਸੀ, ਜੇ ਤੁਸੀਂ ਕਹੋ ਤਾਂ।
ਅੱਛਾ ਜੀ। ਠੀਕ ਹੈ। ਹਾਂ ਹਾਂ, ਬਿਲਕੁਲ ਬਿਲਕੁਲ, ਕਰੋ ਜੀ।
ਉਹ ਸਬੱਬ ਇਹ ਬਣਿਆ 16 ਅਗਸਤ 1986 ਨੂੰ।
ਠੀਕ ਹੈ।
ਇਹ ਅਕਸਰ ਹਰੇਕ ਸਾਲ ਨਿੰਮ ਵਾਲੇ ਢਾਬੇ 'ਤੇ ਸਾਡੇ ਨੇੜੇ ਪ੍ਰੋਗਰਾਮ ਕਰਦੇ ਸੀ, ਜਿਹੜਾ ਇਹਨਾਂ ਨੇ ਗੀਤ ਦੇ ਵਿੱਚ ਵੀ ਲਿਖਾਇਆ ਹੋਇਆ, ਢਾਬਾ ਸਾਰੀ ਰਾਤ ਖੁੱਲ੍ਹਾ, ਸਾਰੇ ਦਿਨ ਵਾਲਾ ਹੋਵੇ, ਲੋਕੀ ਜਿਹਦੇ 'ਤੇ ਲਿਖਾਇਆ ਬਾਬਾ ਨਿੰਮ ਵਾਲਾ ਹੋ ਗਏ, ਇਹ ਉਹਨਾਂ ਨੇ ਉਹ ਗੀਤ ਦੇ ਵਿੱਚ ਵੀ ਲਿਖਿਆ।
ਅੱਛਾ। ਅਮਰ ਨੂਰੀ ਨਾਲ, ਹਾਂਜੀ। ਨਿੰਮ ਵਾਲਾ ਹੋਵੇ, ਠੀਕ। ਠੀਕ ਹੈ।
ਇਹ 16 ਅਗਸਤ 1986 ਦੀ ਗੱਲ ਆ। ਮੈਂ ਸੁੱਖਾ ਜੀ ਨੂੰ ਕਿਹਾ ਵੀ ਉਸਤਾਦ ਜੀ ਨੇ ਉੱਧਰ ਆਉਣਾ, ਵੀ ਘਰੇ ਮੈਂ ਰੋਟੀ ਕਰਨੀ ਹੈ।
ਅੱਛਾ। ਠੀਕ ਹੈ।
ਇਹ ਕਹਿੰਦਾ ਜੀ ਆਪਾਂ ਪੁੱਛ ਲੈਂਦੇ ਹਾਂ। ਸੰਧੂ ਸਾਹਿਬ ਨੂੰ ਆ ਕੇ ਪੁੱਛਿਆ 2-4 ਦਿਨ ਪਹਿਲਾਂ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਆਪਣਾ ਸ਼ਾਗਿਰਦ ਕਹਿੰਦਾ ਵੀ ਆਪਾਂ ਖਾੜਾ ਲਾ ਕੇ ਆਵਾਂਗੇ ਘਰੇ।
ਠੀਕ। ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ।
ਤੇ ਉਹਨਾਂ ਦੇ ਨਾਲ ਖਾੜਾ ਲਾਉਣ ਚਲੇ ਗਏ, ਉਹ ਲੰਘ ਗਏ। ਅਸੀਂ ਆਪਣੀਆਂ ਤਿਆਰੀਆਂ ਤਿਊਰੀਆਂ ਕੀਤੀਆਂ।
ਠੀਕ ਹੈ।
ਇੱਥੋਂ ਕੁੱਕੀ ਨੂੰ ਲੈ ਗਿਆ ਮੈਂ, ਬਿੱਲੇ ਨੂੰ ਲੈ ਗਿਆ, ਘਰੇ ਮੀਟ ਮੂਟ ਬਣਾਇਆ।
ਠੀਕ ਹੈ।
ਜਿਹੜੀ ਗੱਲ ਉਹਨਾਂ ਨੇ, ਕਿਉਂਕਿ ਨਾਲ ਬੰਦੇ ਆਉਣੇ ਸੀ ਉਹਨਾਂ ਦੇ, ਉਹਨਾਂ ਨੇ ਨੂਰੀ ਦੇ ਪਿਓ ਨੂੰ ਲਿਆਂਦਾ, ਗਿਆਨੀ ਆਤਮਾ ਸਿੰਘ ਰਣਜੀਤ ਕੌਰ ਦੇ ਡੈਡੀ, ਉਹ ਵੀ ਨਾਲ ਸੀ।
ਠੀਕ ਠੀਕ। ਠੀਕ ਹੈ।
ਉਹਨਾਂ ਨੂੰ ਇਸ ਕਰਕੇ ਲਿਆਂਦਾ ਵੀ ਮੇਰੇ ਸ਼ਾਗਿਰਦ ਦੇ ਘਰੇ ਰੋਟੀ ਆ।
ਠੀਕ ਹੈ।
ਚਲੋ ਨਿੰਮ ਵਾਲੇ ਢਾਬੇ ਦੇ ਉੱਤੇ ਖਾੜਾ ਲਾਇਆ, ਮੈਂ ਵੀ ਉੱਥੇ ਗਿਆ, ਮੈਂ ਗੀਤ ਗਾਇਆ।
ਠੀਕ ਹੈ।
ਉਹ ਗੀਤ ਮੈਂ ਉਦੋਂ ਪਹਿਲਾਂ ਨਵਾਂ ਹੀ ਲਿਖਿਆ ਸੀ, ਤੇ ਜਦੋਂ ਮੈਂ ਪਿਛਲਾ ਪਹਿਰਾ ਬੋਲਿਆ ਤਾਂ ਸੰਧੂ ਸਾਹਿਬ ਨੇ ਫੇਰ ਕਿਹਾ ਮੈਨੂੰ, ਕਹਿੰਦੇ ਇੱਕ ਵਾਰੀ ਫੇਰ ਬੋਲ।
ਅੱਛਾ। ਅੱਛਾ।
ਚਲੋ ਮੈਂ ਉਹ ਸੁਣਾਇਆ ਤੇ ਮੈਨੂੰ ਕਹਿੰਦੇ ਹੁਣ ਜਲਦੀ ਚੱਲ, ਅਸੀਂ ਬੋਲੀਆਂ ਪਾਉਣ ਲੱਗਿਆ, ਵੀ ਜਾ ਕੇ ਆਪਦੀ ਤਿਆਰੀ ਕਰ।
ਅੱਛਾ।
ਤੇ ਚਲੋ ਮੇਰੇ ਘਰੇ ਜਦ ਆਇਆ ਤਾਂ ਲੋਕ ਦੁਨੀਆ ਢੱਗੋ ਢੱਗੀ ਖੜੀ ਸੀ ਵੀ ਦੀਦਾਰ ਨੇ ਆਉਣਾ, ਦੀਦਾਰ ਨੇ ਆਉਣਾ।
ਅੱਛਾ ਅੱਛਾ। ਠੀਕ ਹੈ, ਉਹ ਦੇਖਣ ਦਾ ਲੋਕਾਂ ਨੂੰ ਇੰਨਾ ਚਾਅ ਸੀਗਾ।
ਹਾਂਜੀ।
ਠੀਕ ਹੈ।
ਮੇਰੇ ਘਰੇ ਮੇਰੇ ਭਰਾ ਦੀ ਵੈਸੀ ਡੈਥ ਹੋ ਗਈ ਸੀ, ਮੈਂ ਕੰਮ ਕਾਰ ਸਾਡੇ ਆਰਾ ਲੱਗਿਆ ਸੀ, ਮੈਂ ਹੀ ਸਾਂਭਿਆ ਹੋਇਆ ਸੀਗਾ ਜੀ।
ਠੀਕ ਠੀਕ ਹੈ, ਠੀਕ ਹੈ।
ਤੇ ਉਹ ਕੰਮ ਵੀ ਇੰਨਾ ਸੀ ਕਿ ਇੱਧਰ ਮੈਨੂੰ ਇੱਧਰ ਚਾਅ ਸੀ, ਉੱਧਰ ਕੰਮ ਚੜ੍ਹਿਆ ਸੀ। ਮੇਰੇ ਬਾਪੂ ਜੀ ਥੋੜ੍ਹੇ ਜਿਹੇ ਮੇਰੇ ਨਾਲ ਨਾਰਾਜ਼ ਸੀ, ਉਹ ਵੀ ਸਰਪੰਚ ਸੀ ਉਹ ਸਮੇਂ ਦੇ ਵਿੱਚ।
ਅੱਛਾ। ਠੀਕ ਹੈ। ਨਹੀਂ, ਨਾਰਾਜ਼ਗੀ ਉਹਨਾਂ ਦੀ ਤੁਹਾਡੀ ਗਾਇਕੀ ਕਰਕੇ ਸੀ?
ਗਾਇਕੀ ਕਰਕੇ ਵੀ ਲਾ ਲਓ, ਕਿਉਂਕਿ ਜਦੋਂ ਕੰਮ ਖੜਾ ਵੀ 2 ਦਿਨ ਮੈਂ ਉੱਧਰ ਰਿਹਾ, ਕੰਮ ਥੋੜ੍ਹਾ ਜਿਹਾ ਜ਼ਿਆਦਾ ਵੱਧ ਗਿਆ, ਕੰਮ ਮੇਰੇ ਨਾਲ ਹੀ ਸੀਗਾ ਸਾਰਾ, ਮੇਨ ਚਰਈਆ ਮੈਂ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਨਾਂ ਨੂੰ ਚਲੋ ਉਹ ਵੀ ਗੁੱਸਾ ਸੀ ਜਾਂ ਵੀ ਮੈਂ ਇੱਧਰ ਨੂੰ ਜਾ ਰਿਹਾ, ਇਹ ਵੀ ਹੋ ਸਕਦਾ। ਚਲੋ ਦੀਦਾਰ ਸੰਧੂ ਸਾਹਿਬ ਮੇਰੇ ਘਰੇ ਆ ਗਏ, ਜਗਮੋਹਨ ਸੰਧੂ ਵੀ ਨਾਲ ਸੀ, ਗੱਡੀ ਇਹੀ ਚਲਾਉਂਦਾ ਸੀ, ਨੂਰੀ ਨਾਲ।
ਠੀਕ ਹੈ। ਅੱਛਾ। ਠੀਕ ਹੈ। ਠੀਕ ਹੈ।
ਤੇ ਆ ਕੇ ਅਸੀਂ ਮੰਜਿਆਂ ਤੇ ਬਹਿ ਗਏ। ਜਦੋਂ ਮੇਰੇ ਬਾਪੂ ਜੀ, ਜਿਵੇਂ ਮੈਂ ਬੈਠਾ, ਮੈਂ ਉਹਨਾਂ ਦੇ ਪਿੱਛੇ ਖੜਾ ਸੀ, ਜਿਵੇਂ ਗੁਰਵਿੰਦਰ ਔਲਖ ਜੀ ਬੈਠੇ, ਇੱਕ ਮੇਰੇ ਉਸਤਾਦ ਜੀ ਬੈਠੇ ਸੀ, ਮੇਰੀ ਅੱਖ ਉਸਤਾਦ ਜੀ ਨਾਲ ਰਲ ਰਹੀ ਸੀ।
ਅੱਛਾ। ਖੜਾ ਸੀ। ਠੀਕ ਹੈ।
ਮੇਰੇ ਬਾਪੂ ਜੀ ਬੋਲਣ ਲੱਗ ਗਏ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਮੇਰੇ ਮੁੰਡੇ ਨੂੰ ਇਹ ਕੰਮ 'ਚ ਪਾ ਕੇ ਖਰਾਬ ਕਰ ਰਹੇ ਹੋ।
ਅੱਛਾ, ਸੰਧੂ ਸਾਹਿਬ ਨੂੰ ਕਹਿੰਦੇ।
ਹਾਂਜੀ, ਕਹਿਣ ਲੱਗ ਗਏ, ਬੋਲਣ ਲੱਗ ਗਏ ਸੀ, ਆਪਦੀਆਂ ਗੱਲਾਂ ਕਰਨ ਲੱਗੇ, ਮੈਂ ਪਿੰਡ ਦਾ ਸਰਪੰਚ ਹਾਂ, ਵੀ ਮੈਂ ਇੰਨਾ ਕੁਛ ਬਣਾਇਆ, ਇੱਦਾਂ ਸਾਰੀਆਂ ਗੱਲਾਂ ਕਹਿਣ ਲੱਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸੰਧੂ ਸਾਹਿਬ ਮੇਰੇ ਵੱਲ ਇੱਕ ਅੱਖ ਨਾਲ ਦੇਖ ਲਿਆ ਕਰਨ, ਫਿਰ ਬਾਪੂ ਦੇ ਵੱਲ ਦੇਖੀ ਜਾਣ, ਉਹਨਾਂ ਦੀ ਗੱਲ ਸੁਣੀ ਜਾਣ।
ਅੱਛਾ।
ਮੈਂ ਖੜਾ ਸੀ, ਜਦੋਂ ਮੈਂ ਅੱਖ ਲੜਾਇਆ ਕਰਾਂ ਕੁਦਰਤੀ ਮੇਰੇ ਵੱਲ ਦੇਖਦੇ ਹੁੰਦੇ ਸੀ, ਤੇ ਉਹ ਮੈਂ ਨੀਵੀਂ ਪਾ ਜਾਇਆ ਕਰਾਂ।
ਠੀਕ ਹੈ।
ਇੱਦਾਂ ਜਦ ਸਿਲਸਿਲਾ ਚੱਲੀ ਗਿਆ ਤਾਂ ਮੇਰਾ ਬਾਪੂ ਬੋਲਣੋਂ ਹਟਿਆ ਨਹੀਂ। ਤਾਂ ਨੂਰੀ ਦੇ ਡੈਡੀ ਨੇ ਮੇਰੇ ਬਾਪੂ ਜੀ ਨੂੰ ਕਿਹਾ, ਕਹਿੰਦੇ ਸਰਪੰਚ ਤਾਂ ਕੀ ਕੁਛ ਬਣਾਇਆ ਮੈਨੂੰ ਦਿਖਾ ਸਕਦਾ?
ਅੱਛਾ।
ਉਹ ਕਹਿੰਦਾ ਹਾਂ ਜੀ ਆਓ ਦੇਖ ਲਓ, ਕਹਿੰਦਾ ਉੱਠੋ ਮੈਨੂੰ ਦਿਖਾਓ।
ਅੱਛਾ।
ਚਲੋ ਮੇਰੇ ਡੈਡੀ ਨੂੰ ਉਠਾ ਕੇ ਲੈ ਗਿਆ, ਉੱਧਰ ਦਿਖਾਉਣ ਦਖੂਣ ਚਲੇ ਗਿਆ,
ਅੱਛਾ।
ਤੇ ਮੈਂ ਅੰਦਰ ਚਲੇ ਗਿਆ। ਜਾ ਕੇ ਮੈਂ ਤਾਂ ਰੋਣ ਲੱਗਿਆ, ਮੇਰੇ ਉਸਤਾਦ ਦੀ ਬੇਇੱਜ਼ਤੀ ਹੋ ਗਈ।
ਸ਼ਰਮਿੰਦਗੀ ਮਹਿਸੂਸ ਕਰੀ।
ਸ਼ਰਮਿੰਦਗੀ ਮਹਿਸੂਸ ਕਰਕੇ ਮੈਂ ਅੰਦਰ ਚਲੇ ਗਿਆ।
ਠੀਕ ਹੈ।
ਮੈਨੂੰ ਬਾਅਦ ਚੋਂ ਦੱਸਦੇ ਸੀ ਵੀ ਮੇਰੇ ਬਾਪੂ ਜੀ ਨੇ ਆ ਕੇ ਸਾਹਮਣੇ ਜਦੋਂ ਦੀਦਾਰ ਸੰਧੂ ਸਾਹਿਬ ਦੇ ਸਾਹਮਣੇ ਆਏ, ਉਹ ਕਹਿੰਦੇ ਵੀ ਸਰਪੰਚ ਤੂੰ ਜਿਹੜਾ ਕੁਛ ਮੈਨੂੰ ਦਿਖਾ ਕੇ ਆਇਆ ਨਾ, ਵੀ ਸਰਪੰਚ ਤੂੰ ਵੀ ਆ, ਇਹ ਵੀ ਸਰਪੰਚ ਨੇ, ਵੀ ਇਹ ਜਿਹੜਾ ਤੁਸੀਂ ਮੈਨੂੰ ਦਿਖਾਇਆ, ਇਹ ਜਿਹੜਾ ਸਮਾਨ ਹੈ ਦੀਦਾਰ ਸੰਧੂ ਦੀ 2 ਦਿਨ ਦੀ ਕਮਾਈ ਹੈ।
ਅੱਛਾ। ਹਾਂ। ਅੱਛਾ। ਅੱਛਾ, ਇਹ ਬੋਲ ਆਨੰਦ ਉਹਦੇ ਆਪਣੇ ਅਮਰ ਨੂਰੀ ਜੀ ਦੇ।
ਰੌਸ਼ਨ ਸਾਗਰ ਜੀ ਨੇ ਮੇਰੇ ਡੈਡੀ ਨੂੰ ਕਿਹਾ ਸੀ ਵੀ ਤੁਸੀਂ ਮੌਕੇ ਦੇ ਉੱਤੇ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਸੀ, ਵੀ ਦੁਨੀਆ ਢੱਗੋ ਢੱਗੀ ਖੜੀ ਆ।
ਰੌਸ਼ਨ ਸਾਹਿਬ। ਠੀਕ ਹੈ। ਠੀਕ ਹੈ।
ਚਲੋ ਜੋ ਵੀ ਗੱਲ ਹੋਈ, ਮੈਂ ਅੰਦਰ ਸੀ, ਮੈਨੂੰ ਬਾਅਦ 'ਚ ਇਹ ਗੱਲਾਂ ਦਾ ਪਤਾ ਲੱਗਿਆ।
ਠੀਕ ਠੀਕ।
ਬਾਅਦ 'ਚੋਂ ਫਿਰ ਬਾਪੂ ਜੀ ਵੀ ਉੱਠ ਕੇ ਚਲੇ ਗਏ। ਫਿਰ ਬਾਅਦ 'ਚੋਂ ਸੰਧੂ ਸਾਹਿਬ ਨੇ ਕਿਹਾ ਵੀ ਆਹ ਫੋਟੋ ਵਾਲੇ ਬੁਲਾਏ ਨੇ, ਉਦੋਂ ਫੋਟੋਆਂ ਖਿੱਚੀਆਂ ਸੀ, ਵੀ ਯਾਰ ਬੁਲਾਓ, ਕਹਿੰਦਾ ਮੁੰਡਾ ਕਿੱਥੇ ਆ, ਉਹਨੂੰ ਲੈ ਕੇ ਆਓ, ਆਪਾਂ ਫੋਟੋਆਂ ਖਿੱਚੀਏ।
ਅੱਛਾ। ਹਾਂ ਹਾਂ।
ਚਲੋ ਫੋਟੋਆਂ ਫੋਟੋਆਂ ਖਿੱਚੀਆਂ, ਫੇਰ ਮੈਂ ਅੰਦਰ ਚਲੇ ਗਿਆ। ਸਾਰੀ ਗੱਲਬਾਤ ਨਿਬੇੜ ਕੇ ਰੋਟੀ ਰੋਟੀ ਖਾਧੀ ਉਹਨਾਂ ਨੇ ਪਿਆਰ ਨਾਲ ਸਾਰਿਆਂ ਨੇ।
ਠੀਕ ਠੀਕ ਹੈ।
ਮੈਂ ਨਹੀਂ ਅੰਦਰੋਂ ਆਇਆ ਤੇ ਗੱਡੀ 'ਚ ਬਹਿ ਕੇ ਉਹ ਚੱਲ ਪਏ।
ਠੀਕ ਹੈ। ਹਾਂ।
ਸਾਡੀ ਗਲੀ ਇੰਨੀ ਕੁ ਆ ਵੀ ਸਾਡੇ ਇੱਕ ਘਰ ਗਲੀ 'ਚ ਆਉਂਦਾ, ਬਾਕੀ ਲਾਸਟ 'ਚ ਸਾਡਾ।
ਠੀਕ ਹੈ, ਠੀਕ ਹੈ।
ਉੱਥੇ ਜਾ ਕੇ ਮੇਰੇ ਉਸਤਾਦ ਜੀ ਨੇ ਗੱਡੀ ਰਕਵਾ ਲਈ ਸਾਰੇ ਸਾਜੀਆਂ ਨੇ ਔਰ ਸਾਨੂੰ ਮੈਨੂੰ ਸਾਰਿਆਂ ਨੇ ਦੱਸਿਆ।
ਅੱਛਾ।
ਉਹ ਕਹਿੰਦਾ ਯਾਰ ਮੈਂ ਜਿਹਦੇ ਕਰਕੇ ਆਇਆ
ਹਾਂ।
ਵੀ ਉਹ ਬੰਦਾ ਤਾਂ ਮੈਨੂੰ ਮਿਲਿਆ ਨਹੀਂ।
ਵੀ ਤੁਹਾਡੀ ਗੱਲ ਕਰਦੇ ਸੀ ਉਹ। ਠੀਕ ਹੈ।
ਕਹਿੰਦੇ ਗੱਡੀ ਰੋਕੋ, ਕਹਿੰਦੇ ਬੁਲਾਓ ਉਹਨੂੰ।
ਅੱਛਾ। ਠੀਕ ਹੈ।
ਤੇ ਮੈਨੂੰ ਲੈਣ ਆਏ, ਮੈਂ ਕਿਹਾ ਯਾਰ ਮੈਂ ਤਾਂ ਜਾਣਾ ਨਹੀਂ, ਮੈਨੂੰ ਖਬਰ ਆ ਕੀ ਉਸਤਾਦ ਕੀ ਕੀ ਕਹੂਗਾ, ਵੀ ਮੈਨੂੰ ਕਾਹਦੇ ਬੇਇੱਜ਼ਤੀ ਮੇਰੀ ਕਰਾਈ ਲਿਆਦਾ, ਜੋ ਵੀ ਮੈਂ ਸਹੀ ਗੱਲ ਕਹਿਣਾ ਏ।
ਵੀ ਮੈਨੂੰ ਘਰ ਘਰ ਬੁਲਾ ਕੇ। ਠੀਕ ਹੈ। ਤੁਹਾਨੂੰ ਇਸ ਚੀਜ਼ ਦਾ
ਤੇ ਪਰ ਜਦੋਂ ਮੈਂ ਡਰਦਾ ਡਰਦਾ ਮੈਂ ਗਿਆ ਤੇ ਉਹਨੇ ਸ਼ੀਸ਼ਾ ਲਾਇਆ, ਮੇਰਾ ਇੱਥੋਂ ਗਲ ਫੜ ਕੇ ਆਇਆ, ਸ਼ੀਸ਼ੇ ਦੇ ਅੰਦਰ ਗਲ ਕਰ ਲਿਆ।
ਡਰ ਸੀ। ਅੱਛਾ।
ਮੈਨੂੰ ਕਹਿੰਦੇ ਵੀ ਜਿਹੜਾ ਕੁਛ ਤੇਰੇ ਬਾਪੂ ਨੇ ਮੈਨੂੰ ਕਿਹਾ ਵੀ ਉਹ ਮੇਰੇ ਇੱਕ ਵੀ ਮਨ ਦੇ ਵਿੱਚ ਕੋਈ ਗੱਲ ਨਹੀਂ, ਬਜ਼ੁਰਗਾਂ ਦੇ ਇਹ ਮਨਾਂ ਦੇ ਜਿਹਨ 'ਚ ਹੁੰਦੀ ਆ ਵੀ ਥੋੜ੍ਹਾ ਘਰ ਦਾ ਕੰਮ ਖਰਾਬ ਹੋਇਆ ਉਹ ਤੈਨੂੰ ਕਿਹਾ ਔਰ ਮੈਨੂੰ ਕਹਿਦਾ, ਪਰ ਤੇਰੇ ਪਿਆਰ ਦੀ ਮੇਰੇ 'ਚ ਕੋਈ ਘਾਟ ਨਹੀਂ।
ਅੱਛਾ। ਠੀਕ ਹੈ, ਠੀਕ ਹੈ। ਅੱਛਾ। ਕੋਈ ਘਾਟ ਨਹੀਂ ਆਈ। ਮਤਲਬ ਸੰਧੂ ਸਾਹਿਬ ਦਾ ਬੜੱਪਣ ਸੀ ਵੀ ਉਹਨਾਂ ਨੇ ਕੋਈ।
ਬਹੁਤ ਜ਼ਿਆਦਾ ਵੱਡੇ, ਇਦੋਂ ਵੱਡਾ ਕੋਈ ਮੈਂ ਉਸਤਾਦ ਨਹੀਂ ਦੇ ਸਕਦਾ ਜਿਹੜਾ ਕਿ ਮੇਰੇ ਪਿਓ ਨੇ ਪੂਰਾ ਝਾੜਿਆ ਹੋਵੇ ਔਰ ਬਾਅਦ 'ਚ ਇਹ ਗੱਲ ਮੇਰੇ ਨਾਲ ਕਰਕੇ ਗਏ ਹੁਣ।
ਹਾਂ। ਹਾਂ। ਠੀਕ ਹੈ।
ਤੇ ਦੋ ਗੱਲਾਂ ਕਹੀਆਂ ਸੀ, ਪਿਓ ਦਾ ਗੁੱਸਾ ਨਹੀਂ ਕਰਨਾ, ਜੋ ਮੈਨੂੰ ਕਿਹਾ ਮੈਨੂੰ ਕੋਈ ਗੁੱਸਾ ਨਹੀਂ, ਬਸ ਛੇਤੀ ਭਰੋਵਾਲ ਆਉਣਾ, ਬਸ ਇੰਨਾ ਕਹਿ ਕੇ ਰਵਾਨਗੀ ਕਰ ਗਏ।
ਅੱਛਾ। ਠੀਕ ਹੈ। ਠੀਕ ਹੈ। ਤੁਹਾਨੂੰ ਨਹੀਂ ਤਾਂ।
ਇਹ ਉਹਨਾਂ ਦੀ ਖੁੱਲ੍ਹਦੀ ਦੀ ਉਸਤਾਦੀ ਦੀ ਮੈਂ ਗੱਲ ਕਰਦਾ, ਔਰ ਜੋ ਉਹਨਾਂ ਨੇ ਲਿਖਿਆ ਗੀਤਾਂ ਦੇ ਵਿੱਚ ਆਪਦੀ ਸਾਦਗੀ ਨੂੰ, ਤਾਂ ਉੱਥੋਂ ਇਹ ਮੈਂ ਕਰਦਾ, ਮੈਂ ਅੱਜ ਤੱਕ ਉਹ ਗੱਲ ਨਹੀਂ ਭੁੱਲਦਾ।
ਠੀਕ ਹੈ। ਨਹੀਂ, ਮਤਲਬ ਇਹ ਤਾਂ ਉਹਨਾਂ ਦਾ ਬੜੱਪਣ ਸੀ। ਨਹੀਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਿਵੇਂ ਜੇ ਕੋਈ ਚੇਲੇ ਨੂੰ ਹੀ ਇਹ ਚੀਜ਼ ਕਹਿ ਦੇ ਤਾਂ ਉਹੀ ਗੁੱਸਾ ਕਰ ਜਾਂਦਾ ਵੀ ਮੈਨੂੰ ਤਾਂ ਉਸਤਾਦ ਨੇ ਇਹ ਚੀਜ਼, ਵੀ ਉਸਤਾਦ ਨੇ ਇਹ ਗੱਲ ਕਹੀ।
ਚੇਲਾ ਕਰ ਜਾਂਦਾ ਜੀ। ਹਾਂਜੀ,
ਤੇ ਤੁਹਾਡੇ ਤਾਂ ਉਸਤਾਦ ਵੀ ਉਹ ਵੀ ਉਸ ਟਾਈਮ ਦਾ ਸਟਾਰ ਬੰਦਾ ਸੀ, ਕੋਈ ਮਾੜੀ ਮੋਟੀ ਸ਼ਖਸੀਅਤ ਨਹੀਂ।
ਮਾੜੀ ਮੋਟੀ ਗੱਲ ਨਹੀਂ ਸੀਗੀ ਜੀ।
ਹਾਂ, ਤੇ ਉਹਨਾਂ ਨੂੰ ਵੀ ਮਤਲਬ ਉਹਨਾਂ ਨੇ ਚਲੋ ਜਾਣੇ ਅਣਜਾਣੇ ਜਿਵੇਂ ਤੁਹਾਡੇ ਫਾਦਰ ਸਾਹਿਬ ਨੇ ਚਲੋ ਕਿਹਾ, ਪਰ ਉਹ ਸੰਧੂ ਸਾਹਿਬ ਦਾ ਵੀ ਬਹੁਤ ਵੱਡਾ ਇਹ ਬੜੱਪਣ ਸੀ ਵੀ ਉਹਨਾਂ ਨੇ ਜਮਾਂ ਹੀ ਮਹਿਸੂਸ ਨਹੀਂ ਕਰੀ।
ਉਹਨਾਂ ਨੇ ਮੇਰੀ ਅੱਖ ਤੋਂ, ਮੈਂ ਉਹਨਾਂ ਦੀ ਅੱਖ ਵੱਲ ਜਦੋਂ ਦੇਖਦਾ ਸੀ, ਇਹ ਅੱਖ ਦੀ ਉਹਨਾਂ ਦੀ ਅੱਖ ਹੀ ਐਸੀ ਸੀ, ਉਹਨਾਂ ਨੇ ਮੇਰੀ ਅੱਖ ਦੇ ਨਾਲ ਹੀ ਪਛਾਣ ਕਰੀ ਵੀ ਬੰਦੇ ਦੇ ਵਿੱਚ ਕੋਈ ਗਲਤੀ ਨਹੀਂ, ਚਲੋ ਹੋ ਗਈ ਆ ਜਾਂ
ਹਾਂ। ਵੀ ਹਾਂ, ਮਤਲਬ ਉਹਨਾਂ ਨੂੰ ਇਹ ਚੀਜ਼ ਵੀ ਸਮਝ ਆ ਗਈ ਸੀ ਵੀ ਤੁਸੀਂ ਇਸ ਚੀਜ਼ ਨੂੰ ਫੀਲ ਵੀ ਕਰ ਗਏ ਵੀ ਮੈਂ ਘਰੇ ਬੁਲਾ ਕੇ ਮੇਰੇ ਤੋਂ ਗਲਤ ਹੋ ਗਿਆ ਕੰਮ।
ਹਾਂਜੀ ਗਲਤ ਹੋ ਗਿਆ ਕੰਮ। ਹਾਂਜੀ
ਤੇ ਫਿਰ ਵੀ ਉਹਨਾਂ ਨੇ ਮਤਲਬ ਚਲੋ ਤੁਹਾਨੂੰ ਵੀ ਹੌਸਲਾ ਦਿੱਤਾ ਉਹਨਾਂ ਨੇ।
ਹਾਂਜੀ, ਬਿਲਕੁਲ ਦਿੱਤਾ ਜੀ।
ਫਿਰ
ਫਿਰ ਮੇਰਾ ਵਿਆਹ ਰੱਖਿਆ ਗਿਆ 18 ਨਵੰਬਰ, 19 ਨਵੰਬਰ ਨੂੰ। 18 ਦਾ ਮੇਰੀ ਭੈਣ ਦਾ ਸੀ, 19 ਦਾ ਮੇਰਾ ਸੀ, ਉਸੇ ਅਗਸਤ ਤੋਂ ਬਾਅਦ 4 ਮਹੀਨੇ ਬਾਅਦ।
ਠੀਕ ਹੈ। 86 ਚ।
ਹਾਂਜੀ।
ਠੀਕ ਹੈ।
ਫਿਰ ਮੈਂ ਵਿਆਹ ਦੇ ਉੱਤੇ ਨਾਂ ਵੀ ਲਿਖਾਇਆ ਸੀ ਉਹਨਾਂ ਦਾ ਕਾਰਡ ਦੇ ਉੱਤੇ।
ਠੀਕ ਹੈ।
ਤੇ ਫਿਰ ਮੈਂ ਮੇਰੇ ਭਣੋਈਏ ਨੂੰ ਵੱਡੇ ਨੂੰ ਨਾਲ ਲੈ ਕੇ ਗਿਆ ਜੀ। ਮੈਂ ਕਿਹਾ ਵੀ ਮੈਂ ਉਸਤਾਦ ਤੋਂ ਬਿਨਾਂ ਵਿਆਹ ਨਹੀਂ ਆਪਦਾ ਕਰਾਉਣਾ, ਮੇਰੇ ਉਹ ਆਉਣਗੇ, ਮੇਰਾ ਬਾਪੂ ਜੇ ਫੇਰ ਕੁਛ ਬੋਲਿਆ ਫਿਰ ਮੈਂ ਕਿਹਾ ਵਿਆਹ ਵੀ ਵਿੱਚ ਹੀ ਰਹਿ ਜੂ।
ਠੀਕ ਹੈ।
ਤੇ ਫਿਰ ਅਸੀਂ ਕਾਰਡ ਦੇਣ ਗਏ, ਫਿਰ ਉਹਨਾਂ ਨੇ ਕਾਰਡ ਪੜ੍ਹਿਆ, ਕਹਿੰਦੇ ਮੀਤ ਤੂੰ ਗਲਤੀ ਕਰ ਗਿਆ, ਕਹਿੰਦੇ ਕੱਲ੍ਹ ਹੀ ਯਾਰ ਬੁੱਕ ਹੋ ਗਿਆ ਪ੍ਰੋਗਰਾਮ 19 ਦਾ, ਵੀ ਨਹੀਂ ਕਹਿੰਦੇ ਮੈਂ ਤੇਰੇ ਪ੍ਰੋਗਰਾਮ ਕਰਨਾ ਸੀ।
ਅੱਛਾ। ਅੱਛਾ।
ਮੈਨੂੰ ਇੰਨਾ ਜਣ ਦੀ ਕਿਹਾ, ਕਹਿੰਦੇ ਹੁਣ 18 ਤਰੀਕ ਵਿਹਲੀ ਆ ਮੇਰੀ ਵੀ ਕੁੜੀ ਦੇ ਵਿਆਹ ਵਾਲੇ ਦਿਨ, ਕਹਿੰਦੇ ਚਾਹੇ ਮੇਰਾ ਪ੍ਰੋਗਰਾਮ ਆ ਜਾਏ ਮੈਂ ਬੁੱਕ ਨਹੀਂ ਕਰੂੰ, ਮੈਂ ਆਊਂਗਾ।
ਅੱਛਾ। ਹਾਂ। ਹਾਂ। ਠੀਕ ਹੈ।
ਫਿਰ ਮੇਰੀ ਭੈਣ ਦੇ ਵਿਆਹ ਵਾਲੇ ਦਿਨ ਚਾਰੇ ਜਣੇ ਉਹ ਜੀਪੇ ਦੇ ਉੱਤੇ ਆਏ ਸੀ, ਬੀਬੀ, ਸੰਧੂ ਸਾਹਿਬ, ਦੀਪਾਂ ਤੇ ਜਗਮੋਹਨ।
ਅੱਛਾ। ਠੀਕ ਹੈ। ਜਗਮੋਹਨ ਜੀ, ਇਹ ਸਾਰੀ ਫੈਮਿਲੀ ਆਏ ਸੀ। ਠੀਕ ਹੈ ਜੀ। ਤੇ ਉਦੋਂ ਬਾਅਦ ਜਦੋਂ ਫਿਰ ਤੁਹਾਡਾ ਇੱਧਰ ਗਾਇਕੀ ਵੱਲ ਤੁਹਾਡਾ ਆਉਣ ਦਾ ਰੁਝਾਨ ਜਾਂ ਗੀਤਕਾਰੀ ਵੱਲ ਆਉਣ ਦਾ ਰੁਝਾਨ, ਫਿਰ ਹੋਰ ਕੋਈ ਸ਼ੌਂਕ ਵਧਿਆ ਸੰਧੂ ਸਾਹਿਬ ਤੋਂ? ਕੀ ਬਰੀਕੀਆਂ ਸਿੱਖੀਆਂ ਤੁਸੀਂ, ਉਹ ਵੀ ਦੱਸੋ ਤੁਹਾਨੂੰ।
ਉਦੋਂ ਕੋਈ ਨਹੀਂ ਸੀ, ਕਿਉਂਕਿ ਜੋ ਜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ, ਡੈਥ ਹੋਣ ਤੋਂ ਬਾਅਦ ਸਾਡਾ ਘਰ ਦਾ ਐਡਾ ਕੰਮ ਸੀ, ਉਹ ਕੰਮ ਨੇ ਮੈਨੂੰ ਸਾਂਭਣਾ ਪੈ ਗਿਆ।
ਅੱਛਾ। ਠੀਕ ਹੈ।
ਉਹ ਮੇਰਾ ਫਰਜ਼ ਵੀ ਬਣਦਾ ਸੀ, ਮੇਰੀਆਂ ਭੈਣਾਂ ਸੀਗੀਆਂ ਵਿਆਹੁਣ ਵਾਲੀਆਂ, 5 ਭੈਣਾਂ ਸੀ, ਉਹ ਵੱਡਾ ਭਾਈ ਸੀ, ਤੇ ਮੈਂ ਛੋਟਾ ਸੀ, ਮੈਂ ਪੜ੍ਹਦਾ ਸੀ ਕਾਲਜ ਦੇ ਵਿੱਚ, ਮੈਨੂੰ ਕੰਮ ਸਾਂਭਣਾ ਪੈ ਗਿਆ।
ਠੀਕ ਹੈ।
ਉਹ ਇਸ ਪੱਖੋਂ ਕੋਈ ਵੀ ਨਹੀਂ ਸੀ, ਪਰ ਮੇਰਾ ਮਨ ਹਮੇਸ਼ਾ ਭਰੋਵਾਲ ਨਾਲ ਜੁੜਿਆ ਰਹਿੰਦਾ ਸੀ ਉਹਨਾਂ ਦੇ। ਤੇ ਜਦੋਂ ਮੈਂ ਚਿੱਤ ਕਰਨਾ ਭਰੋਵਾਲ ਜਾ ਵੜਨਾ, ਮੈਂ ਸਾਝਰੇ ਆ ਜਾਣਾ, ਆ ਕੇ ਫੇਰ ਕੰਮ ਕਰਨਾ।
ਠੀਕ ਹੈ। ਤੇ
ਜਿਹੜਾ ਗਾਉਣ ਦਾ ਮੇਰਾ ਅਸਲ ਬਣਿਆ ਉਹ 91 ਡੈਥ ਤੋਂ ਬਾਅਦ।
ਅੱਛਾ, ਗਾਉਣ ਦਾ।
ਹਾਂਜੀ
ਤੇ ਸੰਧੂ ਸਾਹਿਬ ਦੇ ਘਰੇ ਫਿਰ ਤੁਸੀਂ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਸੀ?
ਹਾਂਜੀ, ਮਤਲਬ ਕਿ ਮਹੀਨੇ 'ਚ ਇੱਕ ਅੱਧਾ ਗੇੜਾ ਲੱਗ ਜਾਂਦਾ।
ਤੇ ਅਖਾੜਿਆਂ ਦਾ ਮਤਲਬ ਕੀ ਸੀ ਵੀ ਤੁਹਾਡੇ ਕੋਈ ਅੰਕੜੇ ਯਾਦ ਹੈ ਕੋਈ ਵੀ ਕਿੰਨੇ ਅਖਾੜੇ ਲੱਗਦੇ ਰਹੇ ਸੀ?
ਯਾਨੀ ਜਿਵੇਂ ਪਹਿਲਾਂ ਸੋਢੀ ਸਾਹਿਬ ਨੇ ਵੀ ਗੱਲ ਕਰੀ ਸੀ ਵੀ 15-20 ਅਖਾੜੇ ਤਾਂ ਪੱਕੇ ਸੀ।
ਠੀਕ ਹੈ।
ਕੋਈ ਇੱਕ ਸੀਜ਼ਨ ਦਾ ਜੋ ਮੈਨੂੰ ਦੱਸਿਆ ਗਿਆ, ਸੁਣਿਆ ਗਿਆ ਵੀ ਇੱਕ ਸੀਜ਼ਨ ਇਦਾਂ ਦਾ ਸੀ ਵੀ 45 ਅਖਾੜੇ ਵੀ ਉਹਨਾਂ ਨੇ ਲਾਏ ਨੇ ਇੱਕ ਮਹੀਨੇ ਦੇ ਵਿੱਚ।
ਮਤਲਬ ਰੋਜ਼ ਵਾਂਗੂ ਦੋ ਅਖਾੜੇ ਹੋ ਗਏ, ਮਤਲਬ ਸੀਜ਼ਨ ਟਾਈਮ 'ਚ ਉਹਨਾਂ ਦਾ ਕੋਈ ਦਿਨ ਖਾਲੀ ਹੋ ਨਹੀਂ ਸੀਗਾ।
ਬਹੁਤ ਘੱਟ ਹੁੰਦੇ ਸੀਗੇ, 15-20 ਅਖਾੜੇ ਤਾਂ ਜ਼ਰੂਰ ਲੱਗਦੇ ਸੀ।
ਹਾਂ, ਠੀਕ ਹੈ।
ਉਹ ਸਭ ਤੋਂ ਵੱਡੀ ਗੱਲ ਧਾਰਮਿਕ ਗੀਤਾਂ ਦੀ ਆ ਜੀ, ਕਿਉਂਕਿ ਉਹਨਾਂ ਨੇ ਇੱਕ ਗੀਤ ਲਿਖਿਆ ਧਾਰਮਿਕ, ਚਿੱਟੀ ਪੁੰਨਿਆਂ ਦੀ ਰਾਤ ਨਨਕਾਣਾ ਯਾਦ ਆਵੇ, ਅੱਖੀਆਂ ਚੋਂ ਛਮ ਛਮ ਨੀਰ ਵਗੀ ਜਾਵੇ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਉਹਨਾਂ ਨੇ ਇੱਕ ਅੰਤਰਾ ਲਿਖਿਆ ਜੀ, ਨਿੱਕਾ ਜਿਹਾ ਬਾਬਾ ਤੂੰ ਤਾਂ ਮੱਝੀਆਂ ਸੀ ਚਾਰਦਾ, ਕਿਸੇ ਨੂੰ ਕੀ ਪਤਾ ਤੁਸੀਂ ਰੂਪ ਅਵਤਾਰ ਦਾ। ਤੇ ਉਹਨਾਂ ਨੇ ਕਿਸੇ ਸ਼ਾਇਰ ਨੇ ਫਿਰ ਉਹਨਾਂ ਨੂੰ ਇਹ ਗੱਲ ਤੋਂ ਟੋਕਿਆ ਵੀ ਦੀਦਾਰ ਸਾਹਿਬ ਯਾਰ ਤੂੰ ਇੰਨਾ ਵਧੀਆ ਗੀਤਕਾਰ ਆ, ਤੂੰ ਗੁਰੂ ਨਾਨਕ ਦੇਵ ਨੂੰ ਨਿੱਕਾ ਜਿਹਾ ਹੀ ਕਹੀ ਜਾਂਦਾ।
ਅੱਛਾ, ਹਾਲਾਂਕਿ ਉਹਨਾਂ ਨੇ ਉਹਦੀ ਬਾਲਕ ਰੂਪ ਦੀ ਅਵਸਥਾ ਨੂੰ ਬਿਆਨ ਕਰਿਆ ਸੀ ਵੀ ਛੋਟਾ ਜਿਹਾ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਛੋਟੇ ਜਿਹੇ ਸੀ
ਤੇ ਬਾਲਕ ਰੂਪ ਦੀ ਕਰੀ ਸੀ, ਹਾਂ, ਨਿੱਕਾ ਜਿਹਾ ਬਾਬਾ ਤੂੰ ਤਾਂ ਮੱਝੀਆਂ ਚਾਰਦਾ, ਕਿਸੇ ਨੂੰ ਕੀ ਪਤਾ ਤੁਸੀਂ ਰੂਪ ਅਵਤਾਰ ਦਾ।
ਅਵਤਾਰ। ਠੀਕ ਹੈ।
ਤੇ ਉਹਨਾਂ ਨੇ ਮਨੋ ਮਨੀ ਫਿਰ ਇਹ ਧਾਰਨ ਕਰ ਲਿਆ ਵੀ ਮੈਂ ਅੱਜ ਤੋਂ ਬਾਅਦ ਧਾਰਮਿਕ ਗੀਤ ਨਹੀਂ ਲਿਖਣਾ।
ਲਿਖਣਾ ਹੀ ਨਹੀਂ।
ਤੇ ਉਸ ਤੋਂ ਬਾਅਦ ਕਾਫੀ ਸਮਾਂ ਲੰਘਿਆ, ਫਿਰ ਜਦੋਂ ਉਹਨਾਂ ਨੂੰ ਸਵਾਲ ਦੇ ਜਵਾਬ, ਜਿਵੇਂ ਤੁਸੀਂ ਮੇਰੇ ਕੋਲੇ ਬੈਠੇ ਹੋ, ਤਾਂ ਪੁੱਛਿਆ ਗਿਆ ਦੀਦਾਰ ਸੰਧੂ ਤੇਰੀ ਇੰਨੀ ਵਧੀਆ ਕਲਮ ਸੀ ਯਾਰ, ਤੂੰ ਧਾਰਮਿਕ ਕਿਉਂ ਨਹੀਂ ਲਿਖਿਆ?
ਠੀਕ ਹੈ। ਹੂੰ ਹੂੰ।
ਉਹਨਾਂ ਦਾ ਇੱਕ ਜਵਾਬ ਸੀ, ਕਹਿੰਦਾ ਯਾਰ ਮੇਰੇ ਤੋਂ ਕੋਈ ਗਲਤੀ ਨਾ ਹੋ ਜੇ ਇਸ ਕਰਕੇ ਨਹੀਂ ਲਿਖਿਆ।
ਤੇ ਤੁਸੀਂ ਅਖਾੜਿਆਂ ਖੂੜਿਆਂ ਦੇ ਨਾਲ ਜਾਂਦੇ ਹੁੰਦੇ ਸੀ?
ਕਾਫੀ ਗਿਆ ਜੀ,
ਠੀਕ ਹੈ। ਉੱਥੇ ਕਿਹੋ ਜਿਹਾ ਰੌਣਕ ਸੀ, ਮਤਲਬ ਲੋਕ ਕਿਵੇਂ ਵਧੀਆ ਪਿਆਰ ਨਾਲ,
ਬਹੁਤ ਬਹੁਤ ਪ੍ਰਭਾਵਿਤ ਪ੍ਰੋਗਰਾਮ ਹੁੰਦਾ ਸੀਗਾ ਜੀ।
ਪੂਰਾ ਇਕੱਠ ਹੁੰਦਾ ਸੀ?
ਹਾਂਜੀ ਹਾਂਜੀ, ਬਹੁਤ ਨੂਰੀ ਦੇ ਨਾਲ ਪ੍ਰੋਗਰਾਮ ਦੀ ਅਟੈਚਮੈਂਟ ਇੰਨੀ ਵਧੀਆ ਸੀ, ਗੀਤ ਤੇ ਗੀਤ ਐ, ਬਸ ਤਿੰਨ ਚਾਰ ਗੀਤ ਗਾ ਕੇ ਖੜ੍ਹਦੇ ਸੀ ਜੀ।
ਠੀਕ ਹੈ। ਠੀਕ ਹੈ। ਤੇ
ਬਹੁਤ ਵਧੀਆ ਪ੍ਰਭਾਵ ਸੀ। ਮੰਚਲਾ ਜੀ ਸਟੇਜ ਸੈਕਟਰੀ ਸੀ, ਉਹ ਸੈਕਟਰੀ ਵੀ ਵਧੀਆ, ਹੁਣ ਤਾਂ ਸੈਕਟਰੀ ਵੀ ਨਹੀਂ ਉਹੋ ਜਿਹੇ ਹੈਗੇ।
ਨਾ ਹਾਂ, ਅੱਛਾ ਮੀਤ ਜੀ, ਤੁਹਾਡੇ ਜਦੋਂ ਉਸਤਾਦ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਏ, ਉਹਦਾ ਤੁਸੀਂ ਉਸ ਦਿਨ ਦਾ ਥੋੜ੍ਹਾ ਜਿਹਾ ਦੱਸਿਓ ਵੀ ਤੁਸੀਂ ਕਿੱਥੇ ਸੀ ਜਾਂ ਤੁਹਾਨੂੰ ਕੋਈ ਇਸ ਚੀਜ਼ ਦਾ ਧਿਆਨ ਸੀ ਵੀ ਮਤਲਬ ਸੰਧੂ ਸਾਹਿਬ ਹੈ ਜਿਹੜੇ, ਕੋਈ ਕਦੇ ਸੋਚਿਆ ਸੀ ਵੀ ਸੰਧੂ ਸਾਹਿਬ ਇਸ ਦੁਨੀਆ ਤੋਂ ਇੰਨੀ ਛੇਤੀ ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਰੁਖਸਤ ਹੋ ਜਾਣਗੇ?
ਹਾਂਜੀ। ਨਹੀਂ ਬਰਾੜ ਸਾਹਿਬ, ਮੈਨੂੰ ਪਤਾ ਨਹੀਂ ਸੀ। ਇਹ 16 ਫਰਵਰੀ 1991 ਦੀ ਗੱਲ ਆ।
ਹਾਂਜੀ।
ਮੇਰਾ ਖਿਆਲ ਆ 16 ਫਰਵਰੀ ਨੂੰ ਹੀ ਅਸੀਂ ਘਰੇ ਸ਼ਾਮ ਨੂੰ ਬੈਠੇ ਸੀ ਬੱਬੀ ਸੁਸ਼ਮਾ ਦੇ ਘਰੇ।
ਠੀਕ ਹੈ ਜੀ।
ਮੇਰੀ ਪਹਿਲੀ ਰਿਕਾਰਡਿੰਗ ਉਹਨਾਂ ਦੇ ਨਾਲ ਹੋਈ ਸੀ, ਅਸੀਂ ਰਿਹਰਸਲ ਕਰ ਰਹੇ ਸੀ।
ਠੀਕ ਹੈ ਜੀ।
ਤੇ ਅਚਾਨਕ ਬੱਬੀ ਨੂੰ ਕੋਈ ਬੰਦਾ ਆਇਆ ਬਾਹਰ, ਉਹਨੇ ਆ ਕੇ ਦੱਸਤਾ ਵੀ ਸੰਧੂ ਸਾਹਿਬ ਦੀ ਡੈਥ ਹੋ ਗਈ।
ਅੱਛਾ, ਠੀਕ ਹੈ।
ਫਿਰ ਉਹਨੇ ਆ ਕੇ ਸਾਨੂੰ ਅੰਦਰ ਦੱਸਿਆ ਕਿ ਮੀਤ ਯਾਰ ਇੱਦਾਂ ਗੱਲ ਹੋ ਗਈ, ਆਪਣੇ ਉਸਤਾਦ ਜੀ ਸਵਰਗਵਾਸ ਹੋ ਗਏ।
ਤੁਹਾਨੂੰ ਕਿੰਨਾ ਕੁ ਧੱਕਾ ਲੱਗਿਆ ਉਦੋਂ?
ਬਹੁਤ ਜ਼ਿਆਦਾ ਧੱਕਾ ਲੱਗਿਆ। ਮੈਂ ਜਦੀ ਮੈਂ ਭਰੋਵਾਲ ਨੂੰ ਤੁਰਨ ਲੱਗਿਆ, ਸ਼ਾਮ ਦਾ ਟਾਈਮ ਸੀ ਕਿਉਂਕਿ 4 ਕੁ ਵਜੇ ਹੋਏ ਸੀ, ਫਰਵਰੀ ਦੇ ਦਿਨਾਂ 'ਚ ਛੋਟੇ ਦਿਨ ਹੀ ਹੁੰਦੇ ਨੇ।
ਅੱਛਾ, ਠੰਡ ਦੇ ਦਿਨ ਸੀ।
ਤੇ ਮੈਨੂੰ ਸਾਰਿਆਂ ਨੇ ਰੋਕਿਆ ਤੂੰ ਹੁਣ ਨਾ ਜਾ, ਵੀ ਐਡੀ ਛੇਤੀ ਵੀ ਉਹਨਾਂ ਦਾ ਅੰਤਮ ਸੰਸਕਾਰ ਨਹੀਂ ਕਰਨ ਲੱਗੇ, ਤੇ ਵੀ ਸਵੇਰੇ ਚਲੇ ਜਾਈਂ ਯਾਰ।
ਹੂੰ
ਮੈਨੂੰ ਸਮਝਾ ਕੇ ਜਾਣ ਦੀ ਅਸੀਂ ਪਿੰਡ ਨੂੰ ਤੋਰਤਾ। ਤੇ ਫਿਰ ਮੈਂ ਸੁਬਾਹ ਸਾਝਰੇ ਜਦੋਂ ਮੈਂ 9 ਵਜੇ ਭਰੋਵਾਲ ਪਹੁੰਚਿਆ ਤਾਂ ਉਹਨਾਂ ਦਾ ਅੰਤ ਸੰਸਕਾਰ ਪਹਿਲੇ ਦਿਨ ਹੀ ਹੋ ਚੁੱਕਿਆ ਸੀ, ਕਿਉਂਕਿ ਸਾਡਾ ਅੰਤਮ ਦਰਸ਼ਨ ਨਹੀਂ ਹੋ ਸਕਿਆ।
ਹੋ ਗਿਆ, ਸ਼ਾਮ ਨੂੰ ਕਰਤਾ ਸੀ ਉਹਨਾਂ ਨੇ। ਤੁਸੀਂ ਅੰਤਮ ਦਰਸ਼ਨ ਨਹੀਂ ਕਰੇ, ਇਸ ਚੀਜ਼ ਨੂੰ ਤੁਸੀਂ ਆਪਦਾ ਦੁਰਭਾਗ ਮੰਨਦੇ ਹੋ?
ਔਰ ਸਾਰੇ ਹਾਂਜੀ ਬਿਲਕੁਲ, ਮੈਂ
ਉਦੋਂ ਬਾਅਦ ਕਿੰਨਾ ਚਿਰ ਇਸ ਚੀਜ਼ ਦੀ ਘਾਟ ਮਹਿਸੂਸ ਕਰੀ? ਅੱਜ ਵੀ ਕਿੰਨੀ ਘਾਟ?
ਅੱਜ ਵੀ ਆ ਜੀ ਉਹ ਕਰਮ ਬਰਾੜ ਸਾਹਿਬ ਅੱਜ ਤੱਕ, ਕਿਉਂਕਿ ਦੀਦਾਰ ਵਰਗਾ ਨਾ ਤਾਂ ਦੁਨੀਆ 'ਚ ਕੋਈ ਗੀਤਕਾਰ ਬਣਨਾ, ਮੈਂ ਗਾਇਕ ਵੀ ਨਹੀਂ ਸਮਝਦਾ।
ਗੀਤਕਾਰ ਹੁਣ ਉਹ ਗਾਇਕ ਤਾਂ ਹੈ ਹੀ ਨਹੀਂ ਉਹਨਾਂ ਦੇ ਮੁਕਾਬਲੇ 'ਚ ਕੋਈ, ਇੰਨੀ ਮਿੱਠੀ ਆਵਾਜ਼।
ਹਾਂ,
ਅੱਛਾ, ਉਹਨਾਂ ਵਰਗਾ ਕੋਈ ਸ਼ਖਸ ਵੀ।
ਉਹਨਾਂ ਵਰਗਾ ਕੋਈ ਕੰਪੋਜੀਟਰ ਔਰ ਗੀਤਾਂ ਨੂੰ ਵੰਡ ਕੇ ਲਿਖਣਾ, ਕੁੜੀ ਦੇ ਤੋੜ ਕੇ ਬੋਲ ਲਿਖਣੇ, ਕੋਈ ਵੀ ਉਹਨਾਂ ਦੀ ਲੇਖਣੀ ਇੰਨੀ ਤਕੜੀ ਸੀ ਔਰ ਕੋਈ ਘਾਟ ਨਹੀਂ ਸੀ ਉਹਨਾਂ ਦੇ ਵਿੱਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਕੋਈ ਵੀ ਬੰਦਾ ਮੈਨੂੰ ਅੱਜ ਨਹੀਂ ਲੱਭਦਾ ਜੇ ਉਹ ਐਡੇ ਵੱਡੇ ਸੀ। ਔਰ ਅਣ ਤੋਂ ਅਨਪੜ੍ਹ ਲਈ ਗੀਤ ਉਹ ਵਧੀਆ ਸੀ, ਦੁਨੀਆ ਜੇ ਵੱਡੇ ਤੋਂ ਵੱਡੇ ਕਵੀ ਲਈ, ਕਵੀ ਦੇ ਲਈ, ਪੜ੍ਹੇ ਲਿਖੇ ਲਈ ਵੀ ਉਹ ਗੀਤ ਇੱਕ ਬਰਾਬਰ ਹੀ ਸੀ।
ਹੂੰ ਠੀਕ। ਤੁਸੀਂ ਉਹ ਗੀਤ ਜਦੋਂ ਉਹਨਾਂ ਤੋਂ ਕੋਈ ਗੀਤਾਂ ਦੀ ਬਰੀਕੀਆਂ ਸਿੱਖਦੇ ਸੀ, ਤੁਹਾਨੂੰ ਕੁਛ ਕੀ ਦੱਸਦੇ ਸੀ ਉਹ? ਮਤਲਬ ਅੱਜ ਥੋੜ੍ਹਾ ਜਿਹਾ ਸਾਨੂੰ ਕੋਈ ਰੂਬਰੂ ਕਰੋਗੇ ਇਸ ਚੀਜ਼ ਦੇ ਨਾਲ ਵੀ ਗੀਤਕਾਰੀ ਕਰਨੀ ਹਰੇਕ ਦੇ ਵੱਸ ਦੀ ਗੱਲ ਨਹੀਂ, ਕਰੀ ਜਾਂਦੇ ਆ ਲੋਕ, ਚਲੋ ਆਪਾਂ ਉਹਨਾਂ ਬਾਰੇ ਗਲਤ ਨਹੀਂ ਕਹਿੰਦੇ, ਲੇਕਿਨ ਦੀਦਾਰ ਸੰਧੂ ਵਰਗਾ ਕੋਈ ਸ਼ਾਇਰ ਨਹੀਂ ਹੋਇਆ, ਗੀਤਕਾਰ ਨਹੀਂ ਹੋਇਆ। ਉਹਨਾਂ ਦੇ ਕਦੇ ਤੁਹਾਨੂੰ ਮਾੜਾ ਜਿਹਾ ਆਪਦਾ ਇਸ ਚੀਜ਼ ਦਾ ਦੱਸਿਆ ਸੀ ਵੇਰਵਾ ਵੀ?
ਨਹੀਂ ਦੱਸਿਆ ਨਹੀਂ ਉਹਨਾਂ ਨੇ, ਉਹਨੂੰ ਮਹਿਸੂਸ ਕਰਦੇ ਉਹਨਾਂ ਦੇ ਸ਼ਾਗਿਰਦ ਹੋਣ ਦੇ ਨਾਤੇ ਇੰਨੀ ਕੁ ਗੱਲ ਘਰ ਕਰ ਗਈ ਸੀ, ਉਹਨਾਂ ਦੇ ਹਰ ਗੀਤ ਦੀ ਪਹਿਚਾਣ ਸੀ। ਤੋੜ ਕੇ ਵੀ ਜੋ ਉਹਨਾਂ ਦੇ ਗੀਤ ਦੋ ਤਿੰਨ ਜੋ ਪਿੱਛੋਂ ਉਹਨਾਂ ਨੇ ਲਿਖੇ, ਉਹਦੇ ਵਿੱਚ ਆਪਦਾ ਉਹ ਚਾਨਣ ਵੀ ਕਰ ਗਏ।
ਅੱਛਾ ਅੱਛਾ, ਠੀਕ ਹੈ,
ਔਰ ਉਹਨਾਂ ਦੇ ਸੁਭਾਅ ਜਿਹੜਾ ਸੀ ਉਹ ਸੁਭਾਅ ਵੀ ਆਪਦਾ ਦੱਸ ਗਏ।
ਬਿਆਨ ਕਰ,
ਆਪਾਂ ਤਾਂ ਦਿਲ ਦੇ ਮਾੜੇ ਨਹੀਂ, ਉਹ ਮਾੜੀ ਸੀ ਤਾਂ ਮਾੜੀ ਹੋਊ, ਕਿਸੇ ਸਾਧ ਸੁਭਾਅ ਜੇ ਬੰਦੇ ਦੇ ਉਹਨੇ ਠੂਠੇ ਵਿੱਚ ਲੱਤ ਮਾਰੀ ਹੋਊ।
ਠੀਕ ਹੈ,
ਪਿੰਡ ਭਰੋਵਾਲ ਦੇ ਭਗਤ ਕੋਲੋਂ ਤੂੰ ਕੀਤੇ ਦਾ ਫਲ ਪਾ ਲੈਂਦੀ। ਔਰ ਵਾਕਈ ਉਹ ਇੱਕ ਭਗਤ ਇਨਸਾਨ ਸੀ। ਔਰ ਜਦੋਂ ਮੈਂ ਦੇਖਦਾ ਸੀ ਜਾਂ ਦੁਨੀਆ ਕਹਿੰਦੇ ਸੀ, ਅੱਖ ਭਰ ਕੇ ਉਹਨਾਂ ਵੱਲ ਮੱਥੇ ਵੱਲ ਦੇਖ ਨਹੀਂ ਸੀ ਹੁੰਦਾ।
ਹੂੰ ਠੀਕ ਹੈ। ਚਲੋ ਠੀਕ ਹੈ, ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਲਈ ਸਮਾਂ ਕੱਢਿਆ।
ਤੁਹਾਡਾ ਵੀ ਬਰਾੜ ਬਹੁਤ ਬਹੁਤ ਧੰਨਵਾਦ, ਔਲਖ ਸਾਹਿਬ ਦਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ।